ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਣੇ ਕੋਲੇ ਚੌਲ ਬਚੇ ਵੇ ਸੀਗੇ, ਆਪਾਂ ਇਹਨਾਂ ਦੀਆਂ ਟਿੱਕੀਆਂ ਬਣਾਉਂਦੇ ਆ। ਆਪਾਂ ਤੁਹਾਨੂੰ ਦੱਸਦੇ ਆ ਆਪਾਂ ਇਹਨਾਂ ਵਾਸਤੇ ਕੀ ਕੁਝ ਲੈਣਾ। ਜਿਹੜੇ ਚੌਲ ਸੀ ਇਹ ਆਪਾਂ ਰਾਤ ਬਣਾਏ ਸੀ, ਇੰਨੇ ਕੁ ਬਚ ਗਏ, ਨਹੀਂ ਇਹ ਸੁੱਟਣੇ ਪੈਣੇ ਸੀ। ਇਹਨਾਂ ਦੀਆਂ ਬਹੁਤ ਸੋਹਣੀਆਂ ਟਿੱਕੀਆਂ ਬਣਦੀਆਂ ਜਿਹੜੀਆਂ ਆਪਾਂ ਚਾਹ ਪਾਣੀ ਨਾਲ ਖਾ ਸਕਦੇ ਆ। ਇਹਦੇ ਲਈ ਮੈਂ ਇੱਕ ਛੋਟਾ ਜਿਹਾ ਓਨੀਅਨ ਕੱਟ ਲਿਆ, ਥੋੜ੍ਹਾ ਜਿਹਾ ਧਨੀਆ ਲਿਆ ਤੇ ਆਪਣੇ ਕੋਲੇ ਅਦਰਕ ਤੇ ਜਿੰਜਰ ਦੀ ਪੇਸਟ ਆ, ਥੋੜ੍ਹਾ ਆਪਣੇ ਕੋਲੇ ਲੂਣ ਆ ਤੇ ਇਹ ਆਪਣੇ ਕੋਲੇ ਕਰੀ ਪਾਊਡਰ ਹੋ ਗਿਆ, ਹਲਦੀ ਆ ਤੇ ਇਹ ਆਪਣੇ ਕੋਲੇ ਹੈਗਾ ਵਾ ਮੇਥੀ ਦਾ ਪਾਊਡਰ ਤੇ ਧਨੀਏ ਤੇ ਆਪਣੇ ਕੋਲੇ ਮੇਥੀ ਦਾ ਪਾਊਡਰ ਆ, ਦੋਵੇਂ ਚੀਜ਼ਾਂ। ਤੇ ਹੁਣ ਆਪਾਂ ਜਿਹੜੇ ਚੌਲ ਆ ਇਹਨਾਂ ਨੂੰ ਆਪਾਂ ਗ੍ਰਾਈਂਡਰ ਦੇ ਵਿੱਚ ਚੰਗੀ ਤਰ੍ਹਾਂ ਪੀਸ ਲੈਨੇ ਆ, ਫਿਰ ਇਹ ਸਾਰਾ ਕੁਛ ਆਪਾਂ ਮਿਕਸ ਕਰਾਂਗੇ। ਲਓ ਜੀ, ਆਪਾਂ ਇਹਦੇ ਵਿੱਚ ਹੁਣ ਚੌਲ ਪਾ ਲਏ ਆ ਤੇ ਆਪਾਂ ਇਹਨੂੰ ਪੀਸਦੇ ਆ ਚੰਗੀ ਤਰ੍ਹਾਂ। ਤੇ ਐਂ ਆਪਾਂ ਇਹਨੂੰ ਪੀਸ ਲੈਣਾ ਵਾ, ਬਿਲਕੁਲ ਪੂਰਾ ਆਟੇ ਵਾਂਗੂ ਬਣਾ ਲੈਣੀ ਆ ਪੀਸ ਕੇ, ਜਿਵੇਂ ਆਟਾ ਗੁੰਨਿਆ ਹੁੰਦਾ ਆਪਣਾ। ਉਹ ਤੋਂ ਬਾਅਦ ਆਪਾਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਲਓ ਜੀ, ਆਪਾਂ ਚੌਲ ਆ ਜਿਹੜੇ ਇਹ ਭਾਂਡੇ ਦੇ ਵਿੱਚ ਕੱਢ ਲਏ ਪੀਸ ਕੇ, ਆਹ ਇੰਨੇ ਸੋਹਣੇ ਹੋ ਗਏ ਆ ਇਹ, ਜਿਵੇਂ ਆਪਣਾ ਆਟਾ ਹੁੰਦਾ ਏਦਾਂ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਸਾਰਾ ਕੁਛ ਇਹ ਮਿਕਸ ਕਰ ਲੈਣਾ ਵਾ। ਆਪਣੇ ਕੋਲੇ ਗੰਢੇ ਤੇ ਇੱਕ ਮਿਰਚ ਸੀਗੀ ਗ੍ਰੀਨ ਵਾਲੀ, ਤੇ ਆਪਾਂ ਧਨੀਆ ਪਾ ਲੈਣਾ। ਤੇ ਆਪਣੇ ਕੋਲੇ ਥੋੜ੍ਹੀ ਜਿਹੀ ਅਦਰਕ ਤੇ ਜਿੰਜਰ ਦੀ ਪੇਸਟ ਆ। ਤੇ ਜਿਹੜੇ ਆਪਾਂ ਮਸਾਲੇ ਲਏ ਆ ਸੁੱਕੇ, ਇਹ ਆਪਾਂ ਸਾਰੇ ਇਹਦੇ ਵਿੱਚ ਪਾ ਕੇ ਮਿਕਸ ਕਰ ਲੈਣੇ ਆ। ਲੂਣ ਤੇ ਮਿਰਚ ਤੁਸੀਂ ਆਪਦੇ ਟੇਸਟ ਮੁਤਾਬਕ ਪਾਉਣੀ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਆ ਇਹਦੇ ਵਿੱਚ। ਥੋੜ੍ਹਾ ਜਿਹਾ ਇਹ ਚਿਪਚਿਪਾ ਜਿਹਾ ਹੋ ਜਾਂਦਾ, ਫਿਰ ਤੁਸੀਂ ਘਿਓ ਦਾ ਹੱਥ ਲਾ ਸਕਦੇ ਆ। ਘਿਓ ਜਾਂ ਤੇਲ ਜੋ ਵੀ ਤੁਸੀਂ ਚੰਗਾ ਤੁਹਾਨੂੰ ਲੱਗਦਾ ਉਹਦਾ ਹੱਥ ਲਾ ਲਓ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਬੇਸਣ ਪਾਵਾਂਗੇ। ਆਪਾਂ ਦੋ ਕੁ ਚਮਚੇ ਬੇਸਣ ਦੇ ਪਾ ਕੇ ਮਿਕਸ ਕਰਦੇ ਹਾਂ। ਲਓ ਜੀ, ਦੇਖੋ ਆਪਣਾ ਮਟੀਰੀਅਲ ਇਸ ਤਰ੍ਹਾਂ ਦਾ ਤਿਆਰ ਹੋਇਆ ਇਹ ਸਾਰਾ। ਤੇ ਹੁਣ ਆਪਾਂ ਇੱਧਰ ਘਿਓ ਰੱਖ ਲਿਆ, ਆਪਾਂ ਤਾਂ ਸਰ੍ਹੋਂ ਦੇ ਤੇਲ 'ਚ ਇਹ ਬਣਾਉਣ ਲੱਗੇ ਆ। ਤੁਸੀਂ ਇਹਨੂੰ ਦੇਸੀ ਘਿਓ 'ਚ ਜਾਂ ਕਿਸੇ ਰਿਫਾਈਨਡ ਤੇਲ ਵਗੈਰਾ 'ਚ ਜਾਂ ਤੁਸੀਂ ਸਰ੍ਹੋਂ ਦੇ ਤੇਲ 'ਚ ਬਣਾ ਸਕਦੇ ਆ। ਸਾਨੂੰ ਸਰ੍ਹੋਂ ਦਾ ਤੇਲ ਜ਼ਿਆਦਾ ਚੰਗਾ ਲੱਗਦਾ ਸੀ, ਇਹਦੇ ਵਿੱਚ ਤਿਆਰ ਕਰਦੇ ਆ। ਇਹ ਆਪਾਂ ਦੇਸੀ ਘਿਓ ਲਿਆ, ਇਹਨੂੰ ਥੋੜ੍ਹਾ ਜਿਹਾ ਹੱਥ 'ਤੇ ਲਾ ਲੈਣਾ ਵਾ ਤੇ ਆਪਾਂ ਥੋੜ੍ਹਾ ਛੋਟੇ ਛੋਟੇ ਪੇੜੇ ਬਣਾ ਕੇ ਉਹਦੀ ਟਿੱਕੀ ਬਣਾਉਣੀ ਆ। ਇਹ ਥੋੜ੍ਹਾ ਜਿਹਾ ਛੋਟਾ ਬਣਾਓ, ਓਨੇ ਨਾਲ ਫਿਰ ਅੰਦਰੋਂ ਵੀ ਪੱਕ ਜਾਂਦੀ ਹੈ ਚੰਗੀ ਤਰ੍ਹਾਂ। ਇੱਦਾਂ ਤੁਸੀਂ ਟਿੱਕੀ ਬਣਾਉਣੀ ਹੈ। ਜੇ ਤੁਹਾਡੇ ਤੋਂ ਹੱਥ 'ਤੇ ਨਹੀਂ ਬਣਦੀ ਤਾਂ ਤੁਸੀਂ ਇੱਥੇ ਫੋਇਲ 'ਤੇ ਬਈ ਇੱਦਾਂ ਲਾ ਲਓ ਤੇਲ ਥੋੜ੍ਹਾ ਜਿਹਾ ਤੇ ਇਹਨੂੰ ਇੱਦਾਂ ਕਰਕੇ ਬਣਾ ਸਕਦੇ ਆ। ਤੇ ਪਰ ਹੱਥ 'ਤੇ ਇਹ ਬੈਟਰ ਬਣਦੀ ਹੈ ਇੱਦਾਂ ਗੋਲ ਕਰਕੇ ਹੌਲੀ ਹੌਲੀ। ਤੇ ਆਪਣਾ ਜਿਹੜਾ ਤੇਲ ਆ ਉਹਨੂੰ ਥੋੜ੍ਹਾ ਜਿਹਾ ਘੱਟ ਗੈਸ 'ਤੇ ਰੱਖਣਾ ਵਾ, ਜ਼ਿਆਦਾ ਨਹੀਂ, ਫਿਰ ਇੱਕ ਪਾਸਿਓਂ ਬਰਨ ਹੋ ਜਾਂਦੀ ਹੈ ਚੀਜ਼। ਹੁਣ ਆਪਾਂ ਇੱਦਾਂ ਇਹਦੇ ਵਿੱਚ ਪਾਈ ਜਾਣਾ ਵਾ ਤੇ ਐਵੇਂ ਤੁਸੀਂ ਬਣਾ ਬਣਾ ਕੇ ਹੌਲੀ ਹੌਲੀ ਦੋ ਦੋ ਚਾਰ ਚਾਰ ਪਾਈ ਜਾਓ, ਜਿੱਦਾਂ ਕੁ ਤੁਹਾਡਾ ਭਾਂਡਾ ਉਸ ਹਿਸਾਬ ਨਾਲ। ਆਪਾਂ ਇੱਦਾਂ ਦੇਖੋ ਛੋਟੀਆਂ ਛੋਟੀਆਂ ਬਣਾ ਕੇ ਐਂ ਪਾਈ ਜਾਣਾ। ਆਪਣੇ ਕੋਲੇ ਤਿੰਨ ਤਿੰਨ ਚਾਰ ਚਾਰ ਪੈ ਜਾਣਗੇ ਨਾ ਇਹ। ਇਹਨਾਂ ਨੂੰ ਹੌਲੀ ਹੌਲੀ ਇੱਕ ਸਾਈਡ ਤੋਂ ਪੱਕ ਜਾਣ ਦੋ, ਫਿਰ ਇਹਨਾਂ ਦੀ ਸਾਈਡ ਆਪਾਂ ਚੇਂਜ ਕਰ ਦੇਣੀ। ਇੱਦਾਂ ਆਪਾਂ ਪਾ ਲੈਣਾ। ਹੁਣ ਆਪਾਂ ਦੇਖਦੇ ਹਾਂ ਤੇ ਇਹਦੀ ਸਾਈਡ ਚੇਂਜ ਕਰਨ ਵਾਲੀ ਹੋਊਗੀ। ਆਹ ਦੇਖੋ, ਇਹ ਲਾਈਟ ਬਰਾਊਨ ਜਿਹਾ ਹੋ ਗਿਆ। ਆਪਾਂ ਇੱਦਾਂ ਥੋੜ੍ਹਾ ਥੋੜ੍ਹਾ ਟਾਈਮ ਦੇਣਾ ਇਹਨਾਂ ਨੂੰ, ਹਜੇ ਆਹ ਆਪਣੀਆਂ ਪੂਰੀਆਂ ਹੋਈਆਂ ਨਹੀਂ ਹੋਣੀਆਂ ਬਰਾਊਨ, ਤੇ ਆਪਾਂ ਹਜੇ ਥੋੜ੍ਹਾ ਜਿਹਾ ਹੋਰ ਟਾਈਮ ਦੇਵਾਂਗੇ ਇਹਨਾਂ ਨੂੰ। ਆਹ ਵੇਖੋ, ਹਜੇ ਨਹੀਂ ਪਲਟੀਆਂ ਜਾਂਦੀਆਂ, ਥੋੜ੍ਹੀਆਂ ਜਿਹੀਆਂ ਕੱਚੀਆਂ ਹੋ ਹੈਗੀਆਂ ਉਸ ਸਾਈਡ ਤੋਂ। ਫਿਰ ਜਦੋਂ ਥੋੜ੍ਹੀਆਂ ਜਿਹੀਆਂ ਪੱਕ ਗਈਆਂ, ਫਿਰ ਸਾਈਡ ਚੇਂਜ ਕਰਕੇ ਉੱਧਰੋਂ ਵੀ ਸੇਕ ਲਵਾ ਦੇਣਾ ਵਾ, ਫਿਰ ਇਹ ਲਾਈਟ ਬਰਾਊਨ ਦੀਆਂ ਹੋ ਜਾਣਗੀਆਂ। ਲਓ ਜੀ, ਹੁਣ ਆਪਣੀਆਂ ਇਹ ਬਿਲਕੁਲ ਪੱਕ ਕੇ ਇਸ ਤਰ੍ਹਾਂ ਦੀਆਂ ਤਿਆਰ ਹੋਈਆਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਸਾਰੀਆਂ ਨੂੰ ਕੱਢ ਲੈਣੇ ਆ। ਇਸ ਤਰ੍ਹਾਂ ਆਪਾਂ ਕੱਢ ਕੇ ਤੇ ਹੋਰ ਬੂਰ ਪਾ ਲੈਣਾ ਵਾ ਵਿੱਚ, ਤੇ ਫਿਰ ਇੱਦਾਂ ਤੁਸੀਂ ਹੌਲੀ ਹੌਲੀ ਬਣਾਈ ਚੱਲੋ। ਦੇਖੋ ਜੀ, ਆਪਾਂ ਹੌਲੀ ਹੌਲੀ ਸਾਰੀਆਂ ਤਿਆਰ ਕਰ ਲਈਆਂ ਨੇ। ਹੁਣ ਆਹ ਆਪਣਾ ਲਾਸਟ ਵਾਲਾ ਪੂਰੀ ਆ ਤੇ ਹੁਣ ਆਪਾਂ ਵੇਖੋ ਏਡੀਆਂ ਸੋਹਣੀਆਂ ਇਹ ਬਣ ਗਈਆਂ। ਇਸ ਤਰ੍ਹਾਂ ਬਹੁਤ ਜਲਦੀ ਬਣ ਜਾਂਦੀਆਂ, ਇਹਨਾਂ ਨੂੰ ਦਸ ਕੁ ਮਿੰਟ ਹੀ ਲੱਗੇ ਆ। ਮਟੀਰੀਅਲ ਤਾਂ ਆਪਾਂ ਉੱਦਾਂ ਹੀ ਰੈਡੀ ਕੀਤਾ, ਆਪਾਂ ਕਿਹੜਾ ਕੁਛ ਸਪੈਸ਼ਲ ਬਣਾਇਆ ਇਹਦੇ ਵਾਸਤੇ, ਹੈ ਨਾ। ਤੇ ਐਵੇਂ ਹੀ ਤੁਸੀਂ ਬਣਾ ਸਕਦੇ ਆ।
ਲਓ ਜੀ, ਆਪਣੇ ਬਚੇ ਹੋਏ ਚੌਲ ਸੀਗੇ, ਵੇਖੋ ਕਿੰਨੀ ਸੋਹਣੀ ਇਹਦੀ ਚੀਜ਼ ਬਣ ਗਈ ਹੈ, ਟਿੱਕੀਆਂ ਕਿੰਨੀਆਂ ਸੋਹਣੀਆਂ ਬਣ ਗਈਆਂ। ਇਸ ਤਰ੍ਹਾਂ ਤੁਸੀਂ ਵੀ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਇਹ ਸਿਰਫ ਦਸ ਕੁ ਮਿੰਟ ਦੇ ਵਿੱਚ ਤਿਆਰ ਹੋ ਗਈਆਂ ਤੇ ਤੁਸੀਂ ਇਸ ਨੂੰ ਚਾਹ ਨਾਲ, ਦੁੱਧ ਨਾਲ ਸਰਵ ਕਰ ਸਕਦੇ ਆ। ਜਿਵੇਂ ਘਰੇ ਕਈ ਵਾਰੀ ਬਿਸਕਿਟ ਵਗੈਰਾ ਨਹੀਂ ਹੁੰਦੇਗੇ, ਉਦੋਂ ਤੁਸੀਂ ਇੱਦਾਂ ਦੀ ਕੋਈ ਚੀਜ਼ ਬਣਾ ਕੇ ਨਵੀਂ ਤਿਆਰ ਕਰ ਸਕਦੇ ਆ। ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਪਲੀਜ਼। ਤੁਸੀਂ ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੌਕ ਤੇ ਵੀ ਵੇਖ ਸਕਦੇ ਆ। Thank you so much. ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ।